ਕੋਪੀ ਕੀ ਨਾਮ ਦਾ ਤਾਂ ਗੁਰੇਂਦਰ ਸਿੰਘ ਜੀ ਕੋਪੀ ਕਾਦਾ ਕੰਮ ਕਰਦੇ ਸੀ ਵੈਸੇ ਤਾਂ ਪਹਿਲਾਂ ਪਹਿਲਾਂ ਤਾਂ ਅਸੀਂ ਖਰੀਏ ਦਾ ਕੰਮ ਕਰਦੇ ਸੀ ਜਾਲ ਬਨੰਦਾ ਤੇ ਉਹ ਕੰਮ ਫਿਰ ਅਸੀਂ ਛੱਡ ਦਿੱਤਾ ਜਿਸ ਤਰ੍ਹਾਂ ਅਗੇ ਲਿਵਰ ਵੀ ਨਹੀਂ ਮਿਲਦੀ ਉਹ ਜੀ ਤੇ ਆਪਣਾ ਵੀ ਸਰੀਰ ਉਸ ਤਰ੍ਹਾਂ ਦਾ ਹੋ ਗਿਆ ਸੀ ਭਾਰਾ ਕੰਮ ਹੋਣ ਕਰਕੇ ਉਹ ਛੱਡਤਾ ਤੇ ਫਿਰ ਅਸੀਂ ਇਹ ਕੰਮ ਕਰਨਾ ਸ਼ੁਰੂ ਕਰਤਾ ਕਿੱਦਾਂ ਧਿਆਨ ਪਿਆ ਇਸ ਚੰਗਾ ਇਹ ਦੇਖੋ ਜੀ ਇਹ ਸਾਡਾ ਬ੍ਰਦਰ ਕੰਮ ਕਰਦਾ ਸੀ ਇਹ ਹਰ ਵਾਈ ਦਾ ਕੰਮ ਕਰਦਾ ਸੀ ਉਹਦੇ ਨਾਲ ਜੀ ਵੀ ਜਾਈਦਾ ਸੀ ਤੇ ਅਸੀਂ ਗੁਰਦੁਆਰਿਆਂ 'ਚ ਵੀ ਡਿਊਟੀਆਂ ਕੀਤੀਆਂ ਆ ਜਿਦ ਤਰਾ ਲੰਗਰੀ ਦੇ ਕੰਮ ਦੀ ਸਬਜ਼ੀਆਂ ਬਣਾਉਣੀਆਂ ਚੌਲ ਬਣਾਉਣੇ ਤੇ ਗੁਰਦੁਆਰਿਆਂ 'ਚ ਕਰਦੇ ਹਾਂ ਤੇ ਫਿਰ ਅਸੀਂ ਇਹ ਇੱਧਰ ਮੰਨੇ ਆ ਗਏ ਤੇ ਉਹ ਕੰਮ ਤੇ ਹੋ ਨਹੀਂ ਸਕਦਾ ਚੱਲ ਜਿਹੜਾ ਹੋ ਸਕਦਾ ਉਹੀ ਕਰੀਏ ਹਾਂਜੀ ਕਿੱਥੇ ਕਿੱਥੇ ਕੰਮ ਕੀਤਾ ਗੁਰਦੁਆਰਾ ਸਾਹਿਬ ਗੁਰਦੁਆਰਾ ਸਾਹਿਬ ਜੀ ਅਸੀਂ ਰਵਾਲਸਰ ਗੁਰਦੁਆਰਾ ਕੀਤਾ ਮਣੀ ਕਰਨ ਦੇ ਰਾਹ ਦੇ ਵਿੱਚ ਆਉਂਦਾ ਜਿਹੜਾ ਤੇ ਇੱਕ ਅਸੀਂ ਲੁਧਿਆਣਾ ਤੋਂ ਕਨਵਾਰ ਨੂੰ ਗੁਰਦਾਰੇ ਸਾਹਿਬ ਦੁੱਤਾ ਜੀ ਗੁਰੂ ਘਰ ਦੀ ਸੇਵਾ ਕਰਦੇ ਕਰਦੇ ਆਪਣਾ ਹੀ ਟਾਲ ਲਗਾ ਲਿਆ ਤੇ ਹਾਂ ਇਸ ਤਰ੍ਹਾਂ ਠੀਕ ਆ ਜੀ ਬਹੁਤ ਵਧੀਆ ਕੰਮ ਉਥੇ ਪਰਿਵਾਰ ਤੋਂ ਵੱਖਰੇ ਆ ਰਹਿਣਾ ਪੈਂਦਾ ਸੀ ਇੱਥੇ ਪਰਿਵਾਰ ਦੇ ਵਿੱਚ ਰਹਿਦਾ ਆਪਣਾ ਕੰਮ ਕਰੀਦਾ ਰਾਤ ਨੂੰ ਘਰ ਰਹਿਦਾ ਆ ਕੋਈ ਪ੍ਰੋਬਲਮ ਨਹੀਂ ਆ ਬਾਪੂ ਜੀ ਤੇਰੇ ਕਿੰਨੇ ਦਾ ਵੇਚਦੇ ਤੁਸੀਂ ਕਿੰਨੀ ਦੀ ਪਲੇਟ ਦਿੰਦੇ ਆ ਇਹ ਅਸੀਂ ਆਪਣੇ ਚੌਲ ਸਬਜ਼ੀ ਜਿਹੜੀ ਪਾ ਕੇ ਅਸੀਂ 20 ਰੁਪਏ ਦੀ ਪਲੇਟ ਦਿੰਦੇ ਆ ਜੀ ਤੇ ਫੁਲਕੇ ਜਿਹੜੇ ਆ ਪ੍ਰਸ਼ਾਦੇ ਇਹ ਅਸੀਂ ਦਿੰਦੇ ਆ ਜੀ ਚਾਰ ਤੀਆਂ ਤੀਆਂ ਦੇ ਚਾਰ ਤੇ ਨਾਲ ਸਬਜ਼ੀ ਦੇ ਦਿੰਦੇ ਆ ਉਹ ਦੇਖੋ ਜੀ 20 ਰੁਪਏ ਤਾਂ ਰੱਟਿਆ ਕਿ ਕੋਈ ਗਰੀਬ ਵੀ ਹੋਏ ਤੇ ਉਹਦਾ ਵੀ ਪੇਟ ਭਰਦੇ ਹੋਵੇ ਉਹ ਵੀ ਰੱਜ ਕੇ ਰੋਟੀ ਖਾ ਸਕਦੇ ਹਾਂ ਜੀ ਕੋਈ ਜਰੀਆ ਚੰਗਾ ਨਹੀਂ ਹਾਂਜੀ ਕਈ ਆ ਵੀ ਜਾਂਦੇ ਆ ਕਿਸਿਆਂ ਨੂੰ ਖਵਾ ਦਈਦੇ ਵੀ ਪੈਸੇ ਕਿਹੋ ਜੀ ਕਹਿੰਦੇ ਯਾਰ ਪੈਸਾ ਨਹੀਂ ਕੋਈ ਉਹਨਾਂ ਅਗੇ ਤਾਂ ਕੋਈ ਸ਼ੱਕ ਲੋ ਕੋਈ ਗੱਲ ਨਹੀਂ ਤੇ ਖਵਾ ਦਈਦੇ ਆ ਆਪਣਾ ਪੈਸਾ ਤਾਂ ਵੀ ਸੌਦਾ ਹੀ ਰੋਜ਼ ਰੋਜ਼ ਹੀ ਬਦਲਦਾ ਕਿ ਨਹੀਂ ਰੋਜ਼ ਰੋਜ਼ ਹੀ ਬਦਲੀਦਾ ਜੀ ਸਬਜ਼ੀ ਜਿਹੇ ਤਰ੍ਹਾਂ ਸੋਮਵਾਰ ਰਹੀ ਹੈ ਆਪਣੇ ਰਾਜਮਾ ਚੌਲ ਬਣਾਏ ਆ ਜੀ ਤੇ ਮੰਗਲਵਾਰ ਅਸੀਂ ਮਤਲਬ ਕਿ ਹੋਰ ਕੁਝ ਬਣਾ ਦੇਈਦਾ ਕਾਲੇ ਚਨੇ ਮੰਨ ਲਓ ਬਣਾ ਲੀਦੇ ਆ ਤੇ ਬੁੱਧਵਾਰ ਅਸੀਂ ਅਲੂ ਨਿਉਟਰੀ ਵੀ ਬਣਾ ਦੇਦੀ ਆ ਤੇ ਵੀਰਵਾਰ ਅਸੀਂ ਘੜੀ ਚੌਰ ਬਣਾ ਲੀਦੇ ਆ ਘੜੀ ਫੋੜੇ ਕੋੜੇ ਪਾ ਕੇ ਕੋਈ ਨੀ ਕੰਮ ਕਰਦੇ ਕਰਦੇ ਗੱਲ ਕਰਦੇ ਕਰਦੇ ਉੱਧਰ ਨੂੰ ਆ ਗਏ ਔਖਾ ਜਿਹਾ ਨਹੀਂ ਲੱਗਿਆ ਤੁਹਾਨੂੰ ਇਹ ਕੋਈ ਔਖਾ ਨਹੀਂ ਜੇ ਕੰਮ ਕਰਨ ਵਾਲਾ ਬੰਦਾ ਹੋਵੇ ਨਾ ਜੇ ਕੰਮ ਕਰਨ ਦੀ ਨੀਤ ਹੋਵੇ ਤੇ ਫਿਰ ਕੋਈ ਕੰਮ ਨਹੀਂ ਔਖਾ ਬੰਦੇ ਆਸ ਤੇ ਕੁਝ ਵੀ ਨਹੀਂ ਔਖਾ ਬੰਦਣ ਦੇ ਡਾਡ ਵੱਡੇ ਜਾਨਵਰ ਵਸ ਕਰ ਛੜੇ ਆ ਤੇ ਫਿਰ ਕੰਮ ਤੇ ਕੀ ਕੋਈ ਚੀਜ਼ ਹੀ ਨਹੀਂ ਆ ਪਰਿਵਾਰ ਬਹੁਤ ਵਧੀਆ ਪਰਿਵਾਰ ਆ ਸੁਖੀ ਪਰਿਵਾਰ ਆ ਤੇ ਦੋ ਸਾਡੇ ਬਿਟੇ ਆ ਬਾਹਰ ਆ ਇੱਕ ਸਾਡੀ ਗੁੜੀਆ ਆ ਤੇ ਬਾਕੀ ਘਰ ਦੇ ਆ ਅਸੀਂ ਪੰਜ ਜੀ ਸਾਰੇ ਪਰਿਵਾਰ ਦੇ ਪੰਜ ਜੀ ਆ ਸਵੇਰ ਨੂੰ ਕਿੰਨੇ ਵਜੇ ਉੱਠ ਕੇ ਤਿਆਰ ਕਰਦੇ ਸਵੇਰੇ ਅਸੀਂ 4:30 ਵਜੇ ਉੱਠ ਕੇ ਤੇ 5 ਵਜੇ ਪੱਠੀ ਲਾ ਕੇ ਸ਼ੁਰੂ ਕਰ ਲਈਦਾ ਕੰਮ ਤੇ 7:15 ਪੌਣੇ ਦਾ 8 ਵਜੇ ਦਾ ਅਸੀਂ ਸਾਧ ਲੈਨੇ ਆ ਆਟੋ ਵਾਲੇ ਨੂੰ ਮੰਨ ਲਾ ਟਿਕ ਲੈ ਆਈਦਾ ਕਿਸੇ ਬਲੇਦ ਦਾ ਵੀ ਅੰਦਰ ਵੀ ਕੋਈ ਅਣਜਾਣ ਕਹਿਣ ਤਾਂ ਬਾਬੂ ਵੀ ਤਾਂ ਲਾ ਬਣਾ ਦੋਈਆਂ ਕਈ ਵਾਰੀ ਕੋਈ ਕਹਿ ਦਿੰਦੇ ਜੇ 2000 ਗਾਂ ਇਕੱਠੇ ਕਰਨ ਵੀ ਜੇ ਤਾਂ ਪਿੱਛੇ ਜੇ ਸਾਨੂੰ ਕਿੱਤੇ ਛਣੇ ਬਣਾਉਣੇ ਆ ਸਾਨੂੰ ਕਹਿਣ ਲੱਗੇ ਦੇਓ ਤੇ ਨੰਗਾ ਕਾਕਾ ਕਹੇ ਵੀ ਚਿੱਟੇ ਛਣੇ ਨਾ ਬਣਾਇਆ ਕਰੋ ਕਾਲੇ ਛਣੇ ਬਣਾਇਆ ਕਰੋ ਤੇ ਅਸੀਂ ਕਾਲੇ ਛਣੇ ਬਣਾਉਣੇ ਸ਼ੁਰੂ ਕਰ ਦਿੱਤੇ ਜੇ ਕੋਈ ਡਿਮਾਂਡ ਕਰੇਗਾ ਤੇ ਹੋਰ ਵੀ ਕਰਦੇ ਸੀ ਬਦਲ ਤੇ ਜੀ ਤੇ ਇਹਨਾਂ ਦੀ ਜ਼ਿਆਦਾ ਗੱਲ ਗੁਜ਼ਾਰਾ ਦੇਖੋ ਜੀ ਗੁਜ਼ਾਰੇ ਦੀ ਵਾਲੇ ਬੰਨੇ ਤਾਂ ਤੁਸੀਂ ਨਾ ਜਾਓ ਗੁਜ਼ਾਰਾ ਤੇ 50 ਸਸਾ 60ਾਂ ਚ ਵੀ ਨਹੀਂ ਹੁੰਦਾ ਜੇ ਪਲੇਟ ਵਾਲ ਵੇਖੀਏ ਤੇ ਤੇ ਜੇ ਆਸੀਂ ਆਪਣੇ ਆਪਣਾ ਟਾਈਮ ਪਾਸ ਵੀ ਕਰਨਾ ਗਰੀਬੀ ਦਾ ਵੇਲਾ ਤੇ ਹੋ ਵੀ ਜਾਂਦਾ ਆ ਹਾਂਜੀ ਹਾਂਜੀ ਇਹ ਤਾਂ ਗੱਲ ਹੁੰਦੀ ਹੈ ਤਈਆਂ ਤੇ ਰੱਖਿਆ ਵੀ 20 ਰੁਪਏ ਕੋਈ ਮਾੜਾ ਬੰਦਾ ਵੀ ਆਵੇ ਤੇ ਉਹ ਵੀ ਚੱਕ ਸਕੇ ਜਦੋਂ ਬਰਸਾਤ ਹੁੰਦੀ ਹੈ ਇੱਥੇ ਮਤਲਬ ਕੋਈ ਸਾਥ ਨਹੀਂ ਹੈ ਤਰੋਕੀ ਕਰ ਉਦੋਂ ਆ ਤਰਪਾਲ ਰੱਖੀਆ ਤਰਪਾਲ ਪਾਪੂ ਦੇਈ ਦੀ ਆ ਤੇ ਆਪਣੇ ਬੜੇ ਔਖੇ ਟਾਈਮ ਕੱਢਿਆ ਕੱਲ ਵੀ ਇੱਥੇ ਹੀ ਹਾਂ ਕੋਈ ਨਹੀਂ ਮੈਂ ਦਿਲ ਨਹੀਂ ਕਰਦਾ ਜਿਵੇਂ ਜਿੱਦਾਂ ਨਾ ਕੋਈ ਭਾਰੀ ਜਰਾ ਦੇਲ ਕਰਨ ਵਾਲੀ ਨਾ ਕਰਨਾਂ ਦੀ ਗੱਲ ਹੀ ਕੋਈ ਨਹੀਂ ਐਤਵਾਰ ਛੁੱਟੀ ਕਰੀ ਦੀ ਆ ਤੇ ਜਿੱਦਣ ਨਾ ਦਿਲ ਕਰਦਾ ਉਹ ਦਿਨ ਸਮਝ ਲਈਦਾ ਵੀ ਐਤਵਾਰ ਜਾਂ ਤੇ ਵੈਸੇ ਛੁੱਟੀ ਐਤਵਾਰ ਤੋਂ ਬਣਾਣੀ ਕਰਨੀ ਚਾਹੀਦੀ ਤੇ ਕੋਈ ਅਮਰਜੈਂਸੀ ਪੈ ਜਾਏ ਤਾਂ ਗੱਲ ਵੱਖਰੀ ਆ ਉਹ ਨਾ ਇਹ ਸਾਡਾ ਤੇਹੀ ਸੰਦੇਸ਼ ਹੈ ਜੀ ਜਿੱਦਾਂ ਵੱਤ ਵੱਤ ਕੰਮ ਹੋ ਸਕਦਾ ਜਿੱਤੇ ਰੇ ਮੇ ਭਾਵਾਂ ਦੀ ਉਮਰ ਜਿੰਨੀ ਵੱਧ ਵੀ ਹੋ ਗਈ ਐ ਤੇ ਤਾਂ ਵੀ ਜੇ ਆਪਣੇ ਕੰਮ ਦੇ ਹਿਸਾਬ ਨਾਲ ਆਪਣੇ ਉਮਰ ਦੇ ਹਿਸਾਬ ਨਾਲ ਕੰਮ ਜਿਹੜਾ ਕੋਈ ਨੂੰ ਵੀ ਕਰਨਾ ਚਾਹੀਦਾ ਆ ਸਰੀਰ ਜਿਹੜਾ ਚੱਲਦਾ ਫਿਰਦਾ ਰਹੇ ਤੇ ਵਧੀਆ ਆ ਹਾਂਜੀ